ਠੀਕ ਠਾਕ ਵਧੀਆ ਸੀ।
ਅੱਛਾ ਅੱਛਾ।
ਤੁਹਾਡੇ ਵੱਲੋਂ ਪੁੱਛਣ ਦੇ ਸੀ।
ਹੂੰ।
ਤੇ ਪਹਿਲਾਂ ਤੁਸੀਂ ਆ ਜਾਂਦੇ ਘੜੀ ਤੇ ਗੱਲ ਹੀ ਕਰ ਲੈਂਦੇ।
ਚੱਲ ਕੋਈ ਗੱਲ ਨਹੀਂ, ਫੇਰ ਲਾ ਲਾਂਗੇ।
ਆਹ।
ਹੂੰ, ਉਹ ਕੋਠੀ ਦੀ ਗੱਲ ਕਰ, ਕੋਠੀ ਦੀ।
ਇੱਕ।
ਉਦਾਂ ਠੀਕ ਵਾ ਨਾ ਹੁਣ ਤੂੰ?
ਹਾਂਜੀ, ਨਹੀਂ ਹੁਣ ਤੇ।
ਉਹ ਚੱਲ ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਦਵਾਈ ਲੈ ਆਉਂਦੇ ਆ, ਤੂੰ ਲੇਟ ਹੀ ਬੜਾ ਕਰਦਾ ਕੰਮ।
ਮੈਂ ਤਾਂ ਸੋਚਿਆ ਕਿ ਚਲੋ ਠੀਕ ਹੋ ਹੀ ਜਾਊਗਾ, ਮਾੜਾ ਮੋਟਾ ਤੇ ਹੋ ਹੀ ਜਾਂਦਾ।
ਯਾਰ ਹਟ ਜਾ ਫਿਰ, ਹਟ ਜਾ, ਵੀਡੀਓ ਬਣਾਉਣੀ ਆ ਕਿ ਨਹੀਂ? ਮੇਰੀ ਗੱਲ ਸੁਣ, ਠੀਕ ਆ ਹੁਣ ਤੂੰ? ਠੀਕ ਆ?
ਤਿੰਨ ਦੋ ਇੱਕ।
ਲੈ ਉਹ ਕਰ ਲਾ ਗਾ ਯਾਰ, ਖਲਾਸੀ ਹੋਣ ਦੇ ਗਾ।
ਜ਼ੋਰ ਬੜਾ ਲਾਇਆ।
ਮੇਰੀ ਗੱਲ ਸੁਣ, ਹੁਣ ਠੀਕ ਆ ਤੂੰ?
ਹਾਂਜੀ, ਨਹੀਂ ਹੁਣ ਤੇ ਫਰਕ ਵਾ ਥੋੜਾ ਜਿਹਾ।
ਅੱਛਾ, ਦਵਾਈ ਹੋਣੀ ਆ ਜੇ?
ਹਾਂਜੀ। ਹਾਂਜੀ, ਹੈਗੀ ਆ ਦਵਾਈ ਤੇ ਹੱਲੇ।
ਹੂੰ।
ਤੇ ਪਰ ਪੈ ਗਿਆ ਫਰਕ ਉਹਦੇ ਨਾਲ ਹੀ। ਸਰਦੀ ਕਰਦੇ ਸੀ ਪਰ ਇਦਾਂ ਹੀ ਟਾਈਮ ਲੰਘਦਾ ਗਿਆ।
ਹੂੰ। ਅੱਛਾ ਅੱਛਾ।
ਤੇ ਹੁਣ ਤੁਹਾਨੂੰ ਫਿਰ ਪਤਾ ਹਨਾ, ਚੰਗੇ ਨਹੀਂ ਲੱਗੀਦਾ ਨਾ ਕੋਈ ਜਾਵੇ ਆਵੇ ਤੇ
ਆਹੋ ਇਹ ਤੇ ਹੈ ਹੀ।
ਫਿਰ ਹਨਾ ਐਵੇਂ ਚੰਗੇ ਨਹੀਂ ਲੱਗੀਦਾ।
ਉਹ ਆਹੋ ਇਹ ਤੇ ਹੈ ਹੀ ਆ।
ਹਾਂਜੀ, ਨਾਲੇ ਪਹਿਲਾਂ ਗੱਲ ਹੋਰ ਸੀ ਤੇ ਹੁਣ ਹੋਰ ਆ।
ਹੂੰ।
ਉਹ ਕੋਈ ਗੱਲ ਨਹੀਂ। ਚਲੋ ਚਲੋ, ਤਿੰਨ ਦੋ ਇੱਕ।
ये लीजिए आपकी चाय।
ਉਹ ਮੈਂ ਕਹਿਣਾ ਚਾਹੀ।
ਤਿੰਨ ਦੋ ਇੱਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੀਂ ਆ ਫਿਰ, ਹਜੇ ਕਿਹੜਾ ਪਤਾ ਲੱਗਣਾ ਉਹਨੂੰ।
ਆਹ ਚੱਲ ਕੋਈ ਗੱਲ ਨਹੀਂ, ਤੂੰ ਹੁਣ ਧਿਆਨ ਰੱਖਣਾ ਉਹਦਾ।
ਹਾਂਜੀ ਹਾਂਜੀ।
ਹੈਨਾ?
ਹਾਂਜੀ।
ਠੀਕ ਹੈ। ਉਹ ਤੂੰ ਗੱਲ ਕਰਨੀ।
ਤਾਂ ਵਾ ਵੀ ਪੜ੍ਹ ਪੁੜ ਲੈ, ਕਿਤੇ ਨੌਕਰੀ ਤੇ ਲੱਗ ਜਾਏਂਗੀ, ਪਰ ਮੈਨੂੰ ਕੀ ਪਤਾ ਸੀ ਵੀ ਤੁਸੀਂ ਤੇ ਇਹਨਾਂ ਨੂੰ ਵੀ ਛੱਡਣ ਨੂੰ ਕਹਿਣਾ ਮੈਨੂੰ।
ਨਹੀਂ, ਮੈਂ ਤਾਂ ਜੋਬਨ ਨੂੰ ਕਹਿਣ ਡਈ ਆ ਕਿ
ਮਕਾਨ ਤੇ ਲੱਗ ਜਾ।
ਕਿ
ਕਰ ਕਰੋ ਵੀ ਉਹ ਕੋਈ ਗੱਲ ਨਹੀਂ ਕਰਦੇ ਹੈਗੇ, ਤੇ ਜਿੱਦਣ ਉਹ ਗੱਲ ਕਰਨ ਤੇ ਆ ਗਏ ਨਾ, ਫਿਰ ਇੱਥੇ ਰਹਿਣਾ ਵੀ ਕੁਝ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ ਕਰਨੀ।
ਨਹੀਂ, ਜਿਹੜੀ ਗੱਲ
ਮੰਮੀ ਜੀ, ਉਹ ਕਿਹੜਾ ਕੋਈ ਗੱਲਬਾਤ ਕਰਦੇ ਆ, ਉਹ ਤੇ ਮੈਨੂੰ ਵੀ ਉਦਣ ਇਹੀ ਗੱਲ ਕਹਿ ਗਏ ਸੀ ਵੀ ਤੁਸੀਂ ਆਪ- ਵੀ ਆਂਢ ਗੁਆਂਢ ਵੀ ਜਾਂਦੀਆਂ ਨੌਕਰੀ ਤੇ, ਪਰ ਇੰਨਾ ਨਹੀਂ ਨਾ ਪਤਾ ਉਹਨਾਂ ਦੀਆਂ ਸੱਸਾਂ ਨਾਲ ਕੰਮ ਹੀ ਕਰਾਉਂਦੀਆਂ ਵਾ। ਤੇ ਤੁਸੀਂ ਤੇ ਕਦੇ ਮੈਨੂੰ ਆਪਣੀ ਨੂੰਹ ਛੱਡ ਕੇ ਤੀ ਨੂੰ- ਤੇ ਤੁਸੀਂ ਜਿੱਦਾਂ ਦਾ ਮੇਰੇ ਨਾਲ ਵਿਵਹਾਰ ਕਰਦੇ ਹੋ ਨਾ, ਇਹ ਤੋਂ ਚੰਗਾ ਤੇ ਬੰਦਾ ਵਿਆਹ ਹੀ ਨਾ ਕਰਵਾਵੇ। ਇਦਾਂ ਦੀ ਸੱਸ, ਹਾਏ ਨਹੀਂ, ਗੱਲ ਨਹੀਂ ਹੁੰਦੀ।
ਨਹੀਂ ਕਹਿ।
ਮੰਮੀ ਆਂਢ ਗੁਆਂਢ ਦਾ ਮਿਹਣਾ ਤੇ ਮਾਰ ਗਏ ਆ ਵੀ ਉਹ ਵੀ ਜਾਂਦੀਆਂ ਨੇ ਨੌਕਰੀ ਤੇ, ਪਰ ਇੰਨਾ ਨਹੀਂ ਨਾ ਪਤਾ ਵੀ ਸੱਸਾਂ ਕਿੰਨਾ ਸਾਥ ਦਿੰਦੀਆਂ ਵਾ।
ਕਿੱਥੋਂ ਲਿਆਉਣੇ ਪੈਸੇ ਤੇ ਕਿੱਥੋਂ ਨਹੀਂ।
ਤੁਸੀਂ ਮੈਨੂੰ ਹਿਸਾਬ ਕਰਨ ਵਾਸਤੇ ਕਿਹਾ ਸੀ ਨਾ ਪੈਸਿਆਂ ਦਾ, ਤੇ ਹਿਸਾਬ ਮੈਂ ਕੀਤਾ ਵਾ ਤੇ ਚੌਂਤੀ ਹਜ਼ਾਰ ਰੁਪਈਆ ਬਚਿਆ ਜੇ।
ਆਹੋ। ਸਾਰਾ ਹੀ ਕੱਟ ਕਟਾ ਕੇ।
ਆਹੋ, ਤੇ ਸਾਰਾ ਹਿਸਾਬ ਮੈਂ ਲਿਖਿਆ ਕਾਪੀ ਤੇ, ਕੱਟ ਲਈ ਇੱਥੇ ਕਾਪੀ।
ਅੱਛਾ।
ਸਾਰਾ ਹਿਸਾਬ ਮੈਂ ਲਿਖਿਆ ਕਾਪੀ ਤੇ, ਤੇ ਤੁਸੀਂ ਮੰਮੀ ਨੂੰ ਦੱਸ ਦਿਓ ਵੀ ਆਹ ਚੌਂਤੀ ਹਜ਼ਾਰ ਰੁਪਈਆ ਜੇ। ਆਹ ਤੇ ਫਿਰ ਕਰ ਲਓ, ਨਹੀਂ ਤੇ ਫਿਰ ਕੀ ਕਰਨਾ ਹੁਣ।
ਤੇਰਾ ਕੋਠੀ ਕਾਠੀ ਆ ਵੀ ਹੁਣ ਕਿੱਥੋਂ ਆ ਪਿਆ ਲੈਣੀ ਏਡੀ ਛੇਤੀ ਕੋਠੀ?
ਕੱਟ ਲਈ ਇੱਥੇ, ਜੋ ਇਧਰਲੇ ਪਾਸੇ ਆਓ।
ਉਹ ਜੋਬਨ, ਤੈਨੂੰ ਮੈਂ ਕੀ ਗੱਲ ਦੱਸਾਂ, ਉਦਣ ਵੀ ਇੱਥੇ ਖਲੋਤੇ ਸੀ ਤੇ ਮੈਨੂੰ ਕਹਿੰਦੀ ਵੀ ਕੋਠੀ ਬਣਾਉਣੀ ਆ। ਮੈਂ ਕਿਹਾ ਰਮਨ, ਪੈਸਾ ਕੋਲ ਕੋਈ ਨਹੀਂ ਆ ਤੇ ਕੋਠੀ ਬਣਨੀ ਕਾਹਦੀ ਆ? ਉਹ ਯਾਰ ਸੌਰੀ।
ਤੇ ਮੈਨੂੰ ਅੱਗੋਂ
ਸੌਰੀ ਯਾਰ।
ਕੋਈ ਗੱਲ।
ਜੋਬਨ, ਆਪਣੀ ਮਾਂ ਦੀ ਗੱਲ ਸੁਣ ਲਾ, ਉਦਣ ਵੀ ਇੱਥੇ ਖਲੋਤੇ ਸੀ ਭਰਾਵਾ ਤੇ ਆ ਗਈ ਵੀ ਕੋਠੀ ਬਣਾਉਣੀ ਬਣਾਉਣੀ।
ਬੋਲਿਓ, ਮਾਈਕ ਅਨਮਿਊਟ ਕਰ ਲਓ ਪਹਿਲਾਂ।
ਹੈਲੋ।
ਉੱਚੀ ਬੋਲੋ।
Hello.
Hello hello hello.
Two three start.
ਲੈ ਕਾਪੀ ਇੱਥੇ ਪਈ ਆ, ਆ ਪਤਾ ਨਹੀਂ ਜੋਤ ਕਿੱਥੇ ਆ।
ਚਲੋ ਹੁਣ ਵੀ ਘਰ ਤੇ ਵਿਆਹ ਵੀ ਉਹਦਾ ਵੀ ਖਰਚਾ ਹੋਇਆ ਵਾ, ਕਿੰਨੇ ਖਰਚੇ ਆ, ਤੇ ਉਹਨਾਂ ਦਿਨਾਂ 'ਚ ਮੈਂ ਥੋੜਾ ਜਿਹਾ ਬਿਜ਼ੀ ਰਹੀ ਆ ਤੇ ਮੈਂ ਕਿਹਾ ਜੇ ਲੱਗ ਜੂੰਗੀ ਕਿਤੇ, ਤੇ ਮੈਂ ਕਿਹਾ ਵੀ ਕਿਤੇ ਨਾ ਕਿਤੇ ਬੰਦਾ ਹਨਾ ਹੋ ਹੀ ਜਾਂਦਾ ਵਾ ਸੈਟਲ, ਤੇ ਘਰ ਕੋਈ ਪੈਸਾ ਆਊਗਾ।
ਹੂੰ
ਇਹ ਤੇਰੀ ਖਮਾਈ ਖਮਾਈ।
ਨਹੀਂ, ਪਹਿਲਾਂ ਹੀ ਹਿੰਦੀ ਸੀ।
ਨਾ ਨਾ ਕੋਈ ਬਾਤ ਨਹੀਂ, ਆ ਜਾਊਂਗਾ ਮੈਂ ਸ਼ਾਮ को, ਕੋਈ ਗੱਲ ਨਹੀਂ।
ਭਈਏ ਕਿੱਥੋਂ ਲਿਆਂਦੇ?
ਦੋ ਇੱਕ।
ਤੇ ਫਿਰ ਆਪਾਂ ਜਾਣਾ ਨਹੀਂ ਉੱਥੇ ਸਹੁਰੇ ਲਵਲੀ ਦੇ?
ਕੋਈ ਗੱਲ ਨਹੀਂ, ਚੱਲ ਜਾਂਦੇ ਕਿਸੇ ਦਿਨ।
ਠੀਕ ਠਾਕ ਵਧੀਆ ਸੀ। ਤੁਹਾਡੇ ਵੱਲੋਂ ਪੁੱਛਣ ਦੇ ਸੀ ਤੇ ਪਹਿਲਾਂ ਤੁਸੀਂ ਆ ਜਾਂਦੇ ਘੜੀ ਤੇ ਗੱਲ ਹੀ ਕਰ ਲੈਂਦੇ।
ਅੱਛਾ ਅੱਛਾ। ਹੂੰ। ਚੱਲ ਕੋਈ ਗੱਲ ਨਹੀਂ, ਫੇਰ ਲਾ ਲਾਂਗੇ।
ਆਹ।
ਹੂੰ। ਉਹ ਕੋਠੀ ਦੀ ਗੱਲ ਕਰ, ਕੋਠੀ ਦੀ।
ਆਹ ਬੋਲੋ ਕਹਿਣਾ ਇੱਕ।
ਉਦਾਂ ਠੀਕ ਵਾ ਨਾ ਹੁਣ ਤੂੰ?
ਹਾਂਜੀ, ਨਹੀਂ ਹੁਣ ਤੇ।
ਉਹ ਚੱਲ ਮੈਂ ਤਾਂ ਤੈਨੂੰ ਉਦੋਂ ਕਿਹਾ ਸੀ ਦਵਾਈ ਲੈ ਆਉਂਦੇ ਆ, ਤੂੰ ਲੇਟ ਹੀ ਬੜਾ ਕਰਦਾ ਕੰਮ।
ਮੈਂ ਤੇ ਸੋਚਿਆ ਕਿ ਚਲੋ ਠੀਕ ਹੋ ਹੀ ਜਾਊਗਾ, ਮਾੜਾ ਮੋਟਾ ਤੇ ਹੋ ਹੀ ਜਾਂਦਾ।
ਯਾਰ ਹਟ ਜਾ ਫਿਰ, ਹਟ ਜਾ, ਵੀਡੀਓ ਬਣਾਉਣੀ ਆ ਕਿ ਨਹੀਂ? ਮੇਰੀ ਗੱਲ ਸੁਣ, ਠੀਕ ਆ ਹੁਣ ਤੂੰ? ਠੀਕ ਆ।
Three two one.
ਲੈ ਉਹ ਕਰ ਲਾ ਗਾ ਯਾਰ, ਖਲਾਸੀ ਹੋਣ ਦੇਗਾ।
ਜ਼ੋਰ ਬੜਾ ਲਾਇਆ।
ਗੱਲ ਸੁਣ, ਹੁਣ ਠੀਕ ਆ ਤੂੰ?
ਹਾਂਜੀ, ਨਹੀਂ ਹੁਣ ਤੇ ਫਰਕ ਵਾ ਥੋੜਾ ਜਿਹਾ।
ਅੱਛਾ, ਦਵਾਈ ਹੋਣੀ ਆ ਜੇ?
ਹਾਂਜੀ। ਹਾਂਜੀ, ਹੈਗੀ ਆ ਦਵਾਈ ਤੇ ਹਲੇ, ਤੇ ਪਰ ਪੈ ਗਿਆ ਫਰਕ ਉਹਦੇ ਨਾਲ ਹੀ।
ਹੂੰ।
ਸਰਦੀ ਕਰਦੇ ਸੀ, ਪਰ ਇਦਾਂ ਹੀ ਟਾਈਮ ਲੰਘਦਾ ਗਿਆ।
ਹੂੰ। ਅੱਛਾ ਅੱਛਾ।
ਤੇ ਹੁਣ ਤੁਹਾਨੂੰ ਫਿਰ ਪਤਾ ਹਨਾ, ਚੰਗੇ ਨਹੀਂ ਲੱਗੀਦਾ ਨਾ ਕੋਈ ਜਾਵੇ ਆਵੇ ਤੇ
ਆਹੋ ਇਹ ਤੇ ਹੈ ਹੀ।
ਫਿਰ ਹਨਾ ਐਵੇਂ ਚੰਗੇ ਨਹੀਂ ਲੱਗੀਦਾ।
ਓਏ ਆਹੋ ਇਹ ਤੇ ਹੈ ਹੀ ਆ।
ਹਾਂਜੀ, ਨਾਲੇ ਪਹਿਲਾਂ ਗੱਲ ਹੋਰ ਸੀ ਤੇ ਹੁਣ ਹੋਰ ਆ।
ਹੂੰ।
ਉਹ ਕੋਈ ਗੱਲ ਨਹੀਂ।
ਚਲੋ ਚਲੋ, ਤਿੰਨ ਦੋ ਇੱਕ।
ਚਾਹੀਦਾ।
जे लीजिए आपकी चाय।
ਓਏ ਮੈਂ ਕਹਿਣਾ ਚਾਹੀ।
ਤਿੰਨ ਦੋ ਇੱਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਵੀਂ ਆ ਫਿਰ, ਹਜੇ ਕਿਹੜਾ ਪਤਾ ਲੱਗਣਾ ਉਹਨੂੰ।
ਆਹ ਚੱਲ ਕੋਈ ਗੱਲ ਨਹੀਂ, ਤੂੰ ਹੁਣ ਧਿਆਨ ਰੱਖਣਾ ਉਹਦਾ, ਹੈਨਾ?
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਉਹ ਤੂੰ ਗੱਲ ਕਰਨੀ।
ਤਾਂ ਵਾ ਵੀ ਪੜ੍ਹ ਪੁੜ ਲੈ, ਕਿਤੇ ਨੌਕਰੀ ਤੇ ਲੱਗ ਜਾਏਂਗੀ, ਪਰ ਮੈਨੂੰ ਕੀ ਪਤਾ ਸੀ ਵੀ ਤੁਸੀਂ ਤੇ ਇਹਨਾਂ ਨੂੰ ਵੀ ਛੱਡਣ ਨੂੰ ਕਹਿਣਾ ਮੈਨੂੰ।
ਨਹੀਂ, ਮੈਂ ਤਾਂ ਜੋਬਨ ਨੂੰ ਕਹਿਣ ਡਈ ਆ ਕਿ
ਮਕਾਨ ਤੇ ਲੱਗ ਜਾ।
ਕਿ
ਕਰ ਕਰੋ ਵੀ ਉਹ ਕੋਈ ਗੱਲ ਨਹੀਂ ਕਰਦੇ ਹੈਗੇ, ਤੇ ਜਿੱਦਣ ਉਹ ਗੱਲ ਕਰਨ ਤੇ ਆ ਗਏ ਨਾ, ਫਿਰ ਇੱਥੇ ਰਹਿਣਾ ਵੀ ਕੁਝ ਨਹੀਂ ਹੈਗਾ।
ਨਹੀਂ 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 ਨਹੀਂ, ਇਹ ਨਹੀਂ ਗੱਲ ਕਰਨੀ।
ਨਹੀਂ, ਜਿਹੜੀ ਗੱਲ
ਮੰਮੀ ਜੀ, ਉਹ ਕਿਹੜਾ ਕੋਈ ਗੱਲਬਾਤ ਕਰਦੇ ਆ, ਉਹ ਤੇ ਮੈਨੂੰ ਵੀ ਉਦਣ ਇਹੀ ਗੱਲ ਕਹਿ ਗਏ ਸੀ ਵੀ ਤੁਸੀਂ ਵੀ ਆਂਢ ਗੁਆਂਢ ਵੀ ਜਾਂਦੀਆਂ ਨੌਕਰੀ ਤੇ, ਪਰ ਇੰਨਾ ਨਹੀਂ ਨਾ ਪਤਾ ਉਹਨਾਂ ਦੀਆਂ ਸੱਸਾਂ ਨਾਲ ਕੰਮ ਹੀ ਕਰਾਉਂਦੀਆਂ ਵਾ। ਤੇ ਤੁਸੀਂ ਤੇ ਕਦੇ ਮੈਨੂੰ ਆਪਣੀ ਨੂੰਹ ਛੱਡ ਕੇ ਤੀ ਤੇ ਤੁਸੀਂ ਜਿੱਦਾਂ ਦਾ ਮੇਰੇ ਨਾਲ ਵਿਵਹਾਰ ਕਰਦੇ ਹੋ ਨਾ, ਇਹ ਤੋਂ ਚੰਗਾ ਤੇ ਬੰਦਾ ਵਿਆਹ ਹੀ ਨਾ ਕਰਵਾਵੇ। ਇਦਾਂ ਦੀ ਸੱਸ ਹਾਏ ਨਹੀਂ ਗੱਲ ਨਹੀਂ ਹੁੰਦੀ।
ਨਹੀਂ ਕਹਿ।
ਮੰਮੀ ਆਂਢ ਗੁਆਂਢ ਦਾ ਮਿਹਣਾ ਤੇ ਮਾਰ ਗਏ ਆ ਵੀ ਉਹ ਵੀ ਜਾਂਦੀਆਂ ਨੇ ਨੌਕਰੀ ਤੇ, ਪਰ ਇੰਨਾ ਨਹੀਂ ਨਾ ਪਤਾ ਵੀ ਸੱਸਾਂ ਕਿੰਨਾ ਸਾਥ ਦਿੰਦੀਆਂ।
ਕਿੱਥੋਂ ਲਿਆਉਣੇ ਪੈਸੇ ਤੇ ਕਿੱਥੋਂ ਨਹੀਂ।
ਤੁਸੀਂ ਮੈਨੂੰ ਹਿਸਾਬ ਕਰਨ ਵਾਸਤੇ ਕਿਹਾ ਸੀ ਨਾ ਪੈਸਿਆਂ ਦਾ, ਤੇ ਹਿਸਾਬ ਮੈਂ ਕੀਤਾ ਵਾ ਤੇ ਚੌਂਤੀ ਕੁ ਹਜ਼ਾਰ ਰੁਪਈਆ ਬਚਿਆ ਜੇ।
ਆਹੋ, ਸਾਰਾ ਹੀ ਕੱਟ ਕਟਾ ਕੇ।
ਆਹੋ, ਤੇ ਸਾਰਾ ਹਿਸਾਬ ਮੈਂ ਲਿਖਿਆ ਕਾਪੀ ਤੇ, ਕੱਟ ਲਈ ਇੱਥੇ ਕਾਪੀ।
ਅੱਛਾ।
ਸਾਰਾ ਹਿਸਾਬ ਮੈਂ ਲਿਖਿਆ ਕਾਪੀ ਤੇ, ਤੇ ਤੁਸੀਂ ਮੰਮੀ ਨੂੰ ਦੱਸ ਦਿਓ ਵੀ ਆਹ ਚੌਂਤੀ ਹਜ਼ਾਰ ਰੁਪਈਆ ਜੇ। ਆਹ ਤੇ ਫਿਰ ਕਰ ਲਓ, ਨਹੀਂ ਤੇ ਫਿਰ ਕੀ ਕਰਨਾ ਹੁਣ।
ਤੇਰਾ ਕੋਠੀ ਕਾਠੀ ਆ ਵੀ ਹੁਣ ਕਿੱਥੋਂ ਆ ਪਿਆ ਲੈਣੀ ਏਡੀ ਛੇਤੀ ਕੋਠੀ?
ਕੱਢ ਲੈ ਇੱਥੇ ਜੋ ਇਧਰਲੇ ਪਾਸੇ ਆਓ।
Two three start.
ਉਹ ਜੋਬਨ, ਤੈਨੂੰ ਮੈਂ ਕੀ ਗੱਲ ਦੱਸਾਂ, ਉਦਣ ਵੀ ਇੱਥੇ ਖਲੋਤੇ ਸੀ ਤੇ ਮੈਨੂੰ ਕਹਿੰਦੀ ਵੀ ਕੋਠੀ ਬਣਾਉਣੀ ਆ। ਮੈਂ ਕਿਹਾ ਰਮਨ, ਪੈਸਾ ਕੋਲ ਕੋਈ ਨਹੀਂ ਆ ਤੇ ਕੋਠੀ ਬਣਨੀ ਕਾਹਦੀ ਆ? ਉਹ ਯਾਰ ਸੌਰੀ,
ਤੇ ਮੈਨੂੰ ਅੱਗੋਂ
Two three start.
ਕੋਈ ਗੱਲ।
ਸੌਰੀ ਯਾਰ।
Two three start.
ਜੋਬਨ, ਆਪਣੀ ਮਾਂ ਦੀ ਗੱਲ ਸੁਣ ਲਾ, ਉਦਣ ਵੀ ਇੱਥੇ ਖਲੋਤੇ ਸੀ ਭਰਾਵਾ ਤੇ ਆ ਗਈ ਵੀ ਕੋਠੀ ਬਣਾਉਣੀ ਬਣਾਉਣੀ।
ਬੋਲਿਓ, ਮਾਈਕ ਅਨਮਿਊਟ ਕਰ ਲਓ ਪਹਿਲਾਂ।
ਹੈਲੋ.
ਉੱਚੀ ਬੋਲੋ।
Hello.
Hello hello hello.
Two three start.
ਲੈ ਕਾਪੀ ਇੱਥੇ ਪਈ ਆ, ਆ ਪਤਾ ਨਹੀਂ ਜੋਤ ਕਿੱਥੇ ਆ।
ਚਲੋ ਹੁਣ ਵੀ ਘਰ ਤੇ ਵਿਆਹ ਵੀ ਉਹਦਾ ਵੀ ਖਰਚਾ ਹੋਇਆ ਵਾ, ਕਿੰਨੇ ਖਰਚੇ ਆ, ਤੇ ਉਹਨਾਂ ਦਿਨਾਂ 'ਚ ਮੈਂ ਥੋੜਾ ਜਿਹਾ ਬਿਜ਼ੀ ਰਹੀ ਆ, ਤੇ ਮੈਂ ਕਿਹਾ ਜੇ ਲੱਗ ਜੂੰਗੀ ਕਿਤੇ, ਤੇ ਮੈਂ ਕਿਹਾ ਵੀ ਕਿਤੇ ਨਾ ਕਿਤੇ ਬੰਦਾ ਹਨਾ ਹੋ ਹੀ ਜਾਂਦਾ ਵਾ ਸੈਟਲ, ਤੇ ਘਰ ਕੋਈ ਪੈਸਾ ਆਊਗਾ।
ਹੂੰ।
ਇਹ ਤੇਰੀ ਕਮਾਈ ਕਮਾਈ।
ਨਹੀਂ, ਪਹਿਲਾਂ ਹੀ ਹਿੰਦੀ ਜੀ।
ਨਾ ਨਾ, ਕੋਈ ਬਾਤ ਨਹੀਂ, ਆ ਜਾਊਂਗਾ ਮੈਂ ਸ਼ਾਮ को, ਕੋਈ ਗੱਲ ਨਹੀਂ।
ਭਈਏ ਕਿੱਥੋਂ ਲਿਆਂਦੇ?
Two one.
ਤੇ ਫਿਰ ਆਪਾਂ ਜਾਣਾ ਨਹੀਂ ਉੱਥੇ ਸਹੁਰੇ ਲਵਲੀ ਦੇ?
ਕੋਈ ਗੱਲ ਨਹੀਂ, ਚੱਲ ਜਾਂਦੇ ਕਿਸੇ ਦਿਨ।